ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Multi Learning Academy ਦੇ ਵਿੱਚ। ਅੱਜ ਆਪੀ ਆਪਾਂ ਪੰਜਾਬ ਦੀ ਹਿਸਟਰੀ ਦੇ ਬਾਰੇ ਸੋਲ੍ਹਵੀਂ ਸਦੀ ਦੇ ਆਰੰਭ ਵਿੱਚ ਜੋ ਪੰਜਾਬ ਦੀ ਸਥਿਤੀ ਸੀਗੀ ਰਾਜਨੀਤਿਕ, ਸਮਾਜਿਕ, ਆਰਥਿਕ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਆਪਾਂ ਪੜ੍ਹਾਂਗੇ ਰਾਜਨੀਤਿਕ ਸਥਿਤੀ ਬਾਰੇ ਵੀ ਉਸ ਸਮੇਂ ਰਾਜਨੀਤਿਕ ਹਾਲਾਤ ਕਿਹੋ ਜਿਹੇ ਸੀਗੇ ਸੋਲ੍ਹਵੀਂ ਸਦੀ ਦੇ ਵਿੱਚ। ਸੋਲ੍ਹਵੀਂ ਸਦੀ ਦੇ ਵਿੱਚ ਸ਼ੁਰੂ ਵਿੱਚ ਲੋਧੀ ਵੰਸ਼ਾਂ ਦਾ ਜਿਹੜਾ ਸੀਗਾ ਸ਼ਾਸਨ ਕਰਦੇ ਸੀਗੇ, ਲੋਧੀ ਵੰਸ਼, ਲੋਧੀ ਵੰਸ਼ ਦਾ ਰਾਜ ਸੀਗਾ। ਜਿਹੜੀਆਂ ਸਥਿਤੀਆਂ ਸੀਗੀਆਂ ਇਹ ਰਾਜਨੀਤਿਕ ਸੀਗੀ ਸਥਿਤੀ ਸੀ, ਸਮਾਜਿਕ, ਆਰਥਿਕ ਅਤੇ ਧਾਰਮਿਕ। ਸਭ ਤੋਂ ਪਹਿਲਾਂ ਆਪਾਂ ਰਾਜਨੀਤਿਕ ਸਥਿਤੀ ਬਾਰੇ ਜਾਣਾਂਗੇ ਵੀ ਉਸ ਟਾਈਮ 'ਤੇ ਕਿਹੋ ਜਿਹੇ ਹਲਾ ਹਾਲਾਤ ਸੀਗੇ, ਰਾਜਨੀਤਿਕ ਹਾਲਾਤ ਕਿਹੋ ਜਿਹੇ ਸੀਗੇ। ਉਸ ਸਮੇਂ ਦਿੱਲੀ ਸਲਤਨਤ ਸੀਗੀ, ਦਿੱਲੀ ਦੇ ਉੱਤੇ ਲੋਧੀ ਵੰਸ਼ ਦੇ ਸੁਲਤਾਨਾਂ ਦਾ ਸ਼ਾਸਨ ਸੀਗਾ। ਰਾਜਨੀਤਿਕ ਸਥਿਤੀ ਕਿਹੋ ਜਿਹੀ ਸੀ ਆਪਾਂ ਪੜ੍ਹਦੇ ਹਾਂ। ਪੰਜਾਬ ਦੇ ਉੱਤੇ ਜਿਹੜਾ ਪੰਜਾਬ ਸੀ ਉਸ ਸਮੇਂ ਜਿਹੜਾ ਉਹ ਦਿੱਲੀ ਸਲਤਨਤ ਦੇ ਅਧੀਨ ਸੀਗਾ ਅਤੇ ਲੋਧੀ ਸੁਲਤਾਨਾਂ ਦਾ ਸ਼ਾਸਨ ਸੀਗਾ ਉਸ ਟਾਈਮ। ਸਭ ਤੋਂ ਪਹਿਲਾਂ ਜਿਹੜਾ ਲੋਧੀ ਵੰਸ਼ ਦਾ ਮੁਖੀ ਸੀਗਾ, ਲੋਧੀ ਵੰਸ਼ ਦੀ ਜਿਹਨੇ ਸਥਾਪਨਾ ਕੀਤੀ ਸੀ, ਸਭ ਤੋਂ ਪਹਿਲਾਂ ਆਪਾਂ ਉਹਦੇ ਬਾਰੇ ਪੜ੍ਹਾਂਗੇ। ਲੋਧੀ ਵੰਸ਼ ਦੀ ਸਥਾਪਨਾ ਬਹਿਲੋਲ ਲੋਧੀ, ਬਹਿਲੋਲ ਲੋਧੀ ਸੀਗਾ ਜਿਹੜਾ, ਉਹਨੇ ਲੋਧੀ ਵੰਸ਼ ਦੀ ਸਥਾਪਨਾ ਕੀਤੀ ਸੀਗੀ। ਬਹਿਲੋਲ ਲੋਧੀ ਨੇ ਇਹ ਸਥਾਪਨਾ ਚੌਦਾਂ ਸੌ ਇਕਵੰਜਾ ਵਿੱਚ ਕੀਤੀ ਸੀ। ਉਹਨੇ ਜਿਹੜਾ ਬਹਿਲੋਲ ਲੋਧੀ ਦਾ ਸ਼ਾਸਨ ਸੀਗਾ ਉਹ ਸੀਗਾ ਚੌਦਾਂ ਸੌ ਇਕਵੰਜਾ ਤੋਂ ਲੈ ਕੇ ਚੌਦਾਂ ਸੌ ਉਣਾਨਵੇਂ ਈਸਵੀ ਤੱਕ ਉਹਨੇ ਸ਼ਾਸਨ ਕੀਤਾ ਸੀਗਾ।
ਉਹਨੇ ਆਪਣੀ ਸਥਿਤੀ ਨੂੰ ਮਜ਼ਬੂਤ ਕਰਨ ਲਈ ਜਿਹੜੇ ਜਗੀਰਦਾਰ ਸੀਗੇ, ਅਫਗਾਨ ਸਰਦਾਰ ਸਰਦਾਰ ਹੁੰਦੇ ਸੀਗੇ, ਉਹਨਾਂ ਨਾਲ ਕੀ ਸੀਗਾ, ਇਹਨੇ ਉਹਨਾਂ ਨੂੰ ਖੁਸ਼ ਕਰਨ ਦੀ ਨੀਤੀ ਅਪਣਾਈ ਸੀਗੀ, ਪਰ ਉਹਦੇ ਜ਼ਿਆਦਾ ਸਿੱਟੇ ਵਧੀਆ ਨਹੀਂ ਨਿਕਲੇ ਸੀਗੇ, ਜਿਸ ਕਰਕੇ ਇਹ ਜ਼ਿਆਦਾ ਲਾਹੇਵੰਦ ਨਹੀਂ ਹੋਇਆ। ਬਸ ਇਹਨੇ ਇੰਨੇ ਹੀ ਇੰਪੋਰਟੈਂਟ ਵੀ ਇਹਨੇ ਲੋਧੀ ਵੰਸ਼ ਦੀ ਸਥਾਪਨਾ ਕੀਤੀ ਸੀ ਬਹਿਲੋਲ ਲੋਧੀ ਨੇ, ਅਤੇ ਉਸ ਤੋਂ ਬਾਅਦ ਇਸ ਦੀ ਚੌਦਾਂ ਸੌ ਉਣਾਨਵੇਂ ਵਿੱਚ ਇਸ ਦੀ ਮੌਤ ਹੋ ਗਈ ਸੀਗੀ। ਸੈਕਿੰਡ ਹੈਗਾ ਆਪਣੇ ਕੋਲ ਸਿਕੰਦਰ ਲੋਧੀ। ਬਹਿਲੋਲ ਲੋਧੀ ਸੀਗਾ ਜਿਹੜਾ, ਉਹਦੀ ਮੌਤ ਤੋਂ ਬਾਅਦ ਸਿਕੰਦਰ ਲੋਧੀ ਉਸ ਦਾ ਪੁੱਤਰ ਸੀਗਾ, ਬਹਿਲੋਲ ਲੋਧੀ ਦਾ ਪੁੱਤਰ ਸੀਗਾ ਜਿਹੜਾ ਸਿਕੰਦਰ ਲੋਧੀ ਸੀਗਾ। ਫਿਰ ਉਸਨੇ ਸ਼ਾਸਨ ਕੀਤਾ ਸੀ, ਉਹ ਦਿੱਲੀ ਦੇ ਤਖਤ 'ਤੇ ਉਹ ਬੈਠਾ ਸੀਗਾ। ਉਹਨੇ ਚੌਦਾਂ ਸੌ ਉਣਾਨਵੇਂ ਤੋਂ ਲੈ ਕੇ ਚੌਦਾਂ ਸੌ ਉਣਾਨਵੇਂ ਈਸਵੀ ਤੋਂ ਲੈ ਕੇ ਪੰਦਰਾਂ ਸੌ ਸਤਾਰਾਂ ਈਸਵੀ ਤੱਕ ਉਹਨੇ ਸ਼ਾਸਨ ਕੀਤਾ ਸੀਗਾ। ਲੋ ਸਿਕੰਦਰ ਲੋਧੀ ਸੀ ਜਿਹੜਾ ਇੱਕ ਨਿਆਂ ਪਸੰਦ ਅਤੇ ਦਿਆਲੂ ਸੁਲਤਾਨ ਸੀਗਾ। ਉਹਨੇ ਹਿੰਦੂਆਂ ਪ੍ਰਤੀ ਜਿਹੜੀ ਸੀ, ਉਹ ਇੱਕ ਕੱਟੜ ਮੁਸਲਮਾਨ ਸੀ ਸਿਕੰਦਰ ਲੋਧੀ। ਹਿੰਦੂਆਂ ਪ੍ਰਤੀ ਉਹਨੇ ਜਿਹੜੀ ਨੀਤੀ ਅਪਣਾਈ ਸੀ, ਉਹ ਜ਼ਾਲਮ ਨੀਤੀ ਅਪਣਾਈ ਸੀਗੀ। ਹਿੰਦੂਆਂ ਨੂੰ ਉਹ ਚੰਗਾ ਨਹੀਂ ਸਮਝਦਾ ਸੀਗਾ। ਉਹਨਾਂ ਨੇ ਹਿੰਦੂਆਂ ਦੇ ਕਈ ਪ੍ਰਸਿੱਧ ਮੰਦਰਾਂ ਨੂੰ ਢਵਾ ਕੇ ਮਸਜਿਦਾਂ ਦੀ ਉਸਾਰੀ ਕਰਵਾਤੀ ਸੀਗੀ ਸਿਕੰਦਰ ਲੋਧੀ ਨੇ। ਨੈਕਸਟ ਕਰਾਂਗੇ ਆਪਾਂ ਇਬਰਾਹਿਮ ਲੋਧੀ। ਸਿਕੰਦਰ ਲੋਧੀ ਦੀ ਮੌਤ ਤੋਂ ਬਾਅਦ ਜਿਹੜਾ ਉਹਦਾ ਪੁੱਤਰ ਸੀ, ਸਿਕੰਦਰ ਲੋਧੀ ਦਾ ਪੁੱਤਰ ਸੀਗਾ ਇਬਰਾਹਿਮ ਲੋਧੀ, ਉਹ ਉਹ ਦਿੱਲੀ ਦੇ ਤਖਤ 'ਤੇ ਬੈਠਾ ਸੀਗਾ ਸਤਾ ਪੰਦਰਾਂ ਸੌ ਸਤਾਰਾਂ ਈਸਵੀ ਵਿੱਚ। ਉਹਨੇ ਵੀ ਆਪਦੇ ਪਿਤਾ ਵਾਂਗੂ ਉਹੀ ਹਿੰਦੂਆਂ ਦੇ ਪ੍ਰਤੀ ਜ਼ਾਲਮ ਨੀਤੀ ਨੂੰ ਜਾਰੀ ਰੱਖਿਆ ਸੀਗਾ, ਉਵੇਂ ਜ਼ ਜ਼ੁਲਮ ਕਰਦਾ ਸੀਗਾ ਹਿੰਦੂਆਂ 'ਤੇ। ਉਹਨੇ ਵੀ ਇਹਨਾਂ ਪ੍ਰਤੀ ਕਠੋਰ ਰਵੱਈਆ ਅਪਣਾਇਆ ਸੀਗਾ ਹਿੰਦੂਆਂ ਪ੍ਰਤੀ। ਪੰਦਰਾਂ ਸੌ ਸਤਾਰਾਂ ਵਿੱਚ ਇਹ ਗੱਦੀ 'ਤੇ ਬੈਠ ਗਿਆ ਸੀਗਾ। ਉਸ ਤੋਂ ਬਾਅਦ ਇਹਨੇ ਜੇ ਇਹਨੇ ਵੀ ਆਪਦੇ ਪ ਦਾਦੇ ਅਤੇ ਪਿਤਾ ਵਾਂਗੂ ਜ਼ੁਲਮ ਢਾਏ ਸੀਗੇ ਹਿੰਦੂਆਂ 'ਤੇ।
ਨੈਕਸਟ ਕਰਾਂਗੇ ਆਪਾਂ ਲੋਧੀਆਂ ਦੇ ਅਧੀਨ ਪੰਜਾਬ। ਲੋਧੀਆਂ ਨੇ, ਲੋਧੀ ਵੰਸ਼ ਨੇ ਜਿਹੜੇ ਅਧੀਨ ਸੀ ਪੰਜਾਬ ਕਿਵੇਂ ਆਇਆ ਸੀਗਾ। ਸਭ ਤੋਂ ਪਹਿਲਾਂ ਕਿਸੇ ਸੋਲ੍ਹਵੀਂ ਸਦੀ ਦੇ ਵਿੱਚ ਵੀ ਸਾਜ਼ਿਸ਼ਾਂ ਦਾ ਜਿਹੜਾ ਪੰਜਾਬ ਸੀ, ਪੰਜਾਬ ਵਿੱਚ ਕਾਫੀ ਹੀ ਕੀ ਅਰਾਜਕਤਾ ਫੈਲ ਗਈ ਸੀਗੀ। ਸਾਜ਼ਿਸ਼ਾਂ ਦਾ ਅਖਾੜਾ ਬਣ ਕੇ ਰਹਿ ਗਿਆ ਸੀ ਉਸ ਟਾਈਮ ਪੰਜਾਬ। ਸਭ ਤੋਂ ਪਹਿਲਾਂ ਤਤਾਰ ਖਾਨ ਲੋਧੀ ਗੱਦੀ 'ਤੇ ਬੈਠਾ ਸੀਗਾ। ਉਹਨੂੰ ਜਿਹੜਾ ਸੀਗਾ ਤਤਾਰ ਖਾਨ ਲੋਧੀ ਨੂੰ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਪੰਜਾਬ ਦਾ ਸੂਬੇਦਾਰ ਨਿਯੁਕਤ ਕੀਤਾ ਗਿਆ ਸੀਗਾ। ਚੌਦਾਂ ਸੌ ਉਣਹੱਤਰ ਵਿੱਚ ਪੰਜਾਬ ਦਾ ਸੂਬੇਦਾਰ ਨਿਯੁਕਤ ਕੀਤਾ ਗਿਆ ਸੀਗਾ। ਅਠਾਰਾਂ ਸੌ ਪਚਾਸੀ ਤੱਕ ਉਹ ਆਪਣੇ ਅਹੁਦੇ 'ਤੇ ਰਿਹਾ ਸੀਗਾ। ਚੌਦਾਂ ਸੌ ਪਚਾਸੀ ਵਿੱਚ ਤਤਾਰ ਖਾਂ ਸੀਗਾ ਜਿਹੜਾ, ਉਹਦਾ ਸੁਲਤਾਨ ਸੀਗਾ ਜਿਹੜਾ ਬਹਿਲੋਲ ਲੋਧੀ, ਉਹਨੇ ਉਹਦੇ ਕਰਕੇ ਉਸਦੇ ਵਿਰੁੱਧ ਵਿਦਰੋਹ ਕਰਤਾ ਸੀਗਾ। ਫਿਰ ਉਸ ਤੋਂ ਬਾਅਦ ਜਿਹੜਾ ਨਿਜ਼ਾਮ ਖਾਂ ਉਹ ਗੱਦੀ 'ਤੇ ਬੈਠਾ ਸੀਗਾ। ਨਿਜ਼ਾਮ ਖਾਨ ਨੂੰ ਬਾਅਦ ਵਿੱਚ ਕਿਹੜਾ, ਬਾਅਦ ਵਿੱਚ ਉਹ ਸਿਕੰਦਰ ਲੋਧੀ ਦੇ ਨਾਂ ਦੇ ਨਾਲ ਗੱਦੀ 'ਤੇ ਬੈਠਾ। ਸਿਕੰਦਰ ਲੋਧੀ ਦੇ ਨਾਂ 'ਤੇ ਬਾਅਦ ਵਿੱਚ ਗੱਦੀ 'ਤੇ ਬੈਠਾ ਸੀਗਾ। ਉਹ ਤੋਂ ਬਾਅਦ ਆ ਗਿਆ ਤਤਹ ਦੌਲਤ ਖਾਨ ਲੋਧੀ। ਤਤਾਰ ਖਾਨ ਦਾ ਜਿਹੜਾ ਦੌਲਤ ਖਾਂ ਦਾ ਦੌਲਤ ਖਾਨ ਲੋਧੀ ਸੀਗਾ ਜਿਹੜਾ, ਉਹ ਤਤਾਰ ਖਾਨ ਲੋਧੀ ਦਾ ਪੁੱਤਰ ਸੀਗਾ। ਤਤਾਰ ਖਾਨ ਦਾ ਪੁੱਤਰ ਸੀਗਾ ਜਿਹੜਾ ਲੋਧੀ, ਦੌਲਤ ਲੋਧੀ ਖਾਂ ਸੀਗਾ, ਦੌਲਤ ਖਾਂ। ਇਹ ਪੰਦਰਾਂ ਸੌ ਈਸਵੀ ਵਿੱਚ ਪੰਦਰਾਂ ਸੌ ਈਸਵੀ ਵਿੱਚ ਸਿਕੰਦਰ ਲੋਧੀ ਨੇ ਇਹਨੂੰ ਪੰਜਾਬ ਦਾ ਗਵਰਨਰ ਨਿਯੁਕਤ ਕੀਤਾ ਗਿਆ ਸੀਗਾ। ਸੁਲਤਾਨ ਸੀਗਾ ਜਿਹੜਾ ਇਬਰਾਹਿਮ ਲੋਧੀ ਦੇ ਸ਼ਾਸਨ ਕਾਲ ਵਿੱਚ ਦੌਲਤ ਖਾਂ ਸੀਗਾ ਪੰਜਾਬ 'ਤੇ। ਜਿਹੜੇ ਦੌਲਤ ਖਾਂ ਦੇ ਤਿੰਨ ਪੁੱਤਰ ਸੀਗੇ, ਗਾਜੀ ਖਾਂ, ਹਾਜੀ ਖਾਂ ਅਤੇ ਦਿਲਵਾਰ ਖਾਂ। ਇਹਨਾਂ ਦੇ ਸਹਿਯੋਗ ਨਾਲ ਉਹਨੂੰ ਵੀ ਪੰਜਾਬ ਨੂੰ ਸੁਤੰਤਰ ਕਰਨ ਦਾ ਸੁਪਨਾ ਦੇਖ ਰਿਹਾ ਸੀਗਾ। ਜਿਹੜਾ ਆਲਮ ਖਾਂ ਲੋਧੀ ਸੀਗਾ, ਉਹ ਇਬਰਾਹਿਮ ਲੋਧੀ ਦਾ ਮਤਰੇਆ ਭਰਾ ਸੀਗਾ। ਇਸ ਲਈ ਉਹ ਦਿੱਲੀ 'ਤੇ ਆਪ ਬੈਠਣਾ ਚਾਹੁੰਦਾ ਸੀ, ਦਿੱਲੀ ਦੇ ਤਖਤ ਉੱਤੇ ਆਪ ਬੈਠਣਾ ਚਾਹੁੰਦਾ ਸੀ।
ਉਸ ਤੋਂ ਬਾਅਦ ਇਬਰਾਹਿਮ ਲੋਧੀ ਨੂੰ ਜਦੋਂ ਇਹ ਗੱਲ ਬਾਰੇ ਪਤਾ ਲੱਗਿਆ ਤਾਂ ਉਹਨੇ ਦੌਲਤ ਖਾਂ ਲੋਧੀ ਨੂੰ ਵੀ ਆਪਦੇ ਦਰਬਾਰ ਵਿੱਚ ਬੁਲਾਇਆ। ਇਬਰਾਹਿਮ ਲੋਧੀ ਨੂੰ ਦੌਲਤ ਖਾਨ ਦੇ ਲੋਧੀ ਤੋਂ ਗੁੱਸੇ ਤੋਂ ਬਚਣ ਲਈ ਉਹਨੇ ਆਪਦੇ ਛੋਟੇ ਭਰਾ ਨੂੰ ਦਿਲਵਾਰ ਖਾਨ ਨੂੰ ਉਹਦੇ ਦਰ ਦਰਬਾਰ ਵਿੱਚ ਭੇਜ ਦਿੱਤਾ ਸੀਗਾ। ਜਦੋਂ ਦਰਬਾਰ ਖਾਂ ਉਹਦੇ ਦਿੱਲੀ ਪਹੁੰਚਿਆ ਤਾਂ ਉਹਨੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਅਤੇ ਬਹੁਤ ਮਾੜਾ ਪ੍ਰਭਾਵ ਪਿਆ ਇਸ ਦੇ ਕਰਕੇ। ਫਿਰ ਉਹਨੇ ਜਿਹੜਾ ਦੌਲਤ ਖਾਨ ਲੋਧੀ ਸੀ, ਇਹਨੇ ਬਾਬਰ ਨੂੰ ਪੰਜਾਬ ਉੱਤੇ ਹਮਲੇ ਕਰਨ ਲਈ ਸੱਦਾ ਦਿੱਤਾ। ਦੌਲਤ ਖਾਂ ਸੀਗਾ ਜਿਹੜਾ ਆਪਦੇ ਅਪਮਾਨ ਦਾ ਬਦਲਾ ਲੈਣਾ ਚਾਹੁੰਦਾ ਸੀਗਾ। ਉਹਨੇ ਬਾਬਰ ਨੂੰ ਫਿਰ ਵੀ ਕਿਹਾ ਵੀ ਭਾਰਤ ਉੱਤੇ ਹਮਲਾ ਕਰ। ਅੱਗੇ ਬਾਬਰ ਦੇ ਹਮਲੇ। ਹਾਂਜੀ, ਜਿਹੜੇ ਸਟੂਡੈਂਟ ਸਾਡੇ ਨਾਲ ਨਵੇਂ ਜੁੜ ਰਹੇ ਹਨ, ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਅਗਲੀ ਵੀਡੀਓ ਤੱਕ ਲਿੰਕ ਪਹੁੰਚ ਸਕੇ। ਬਾਬਰ ਦੇ ਜਿਹੜੇ ਹਮਲੇ ਸੀ, ਪੰਦਰਾਂ ਸੌ ਉੱਨੀ ਤੋਂ ਲੈ ਕੇ ਪੰਦਰਾਂ ਸੌ ਛੱਬੀ ਤੱਕ ਪੰਜ ਹਮਲੇ ਉਹਨੇ ਪੰਜਾਬ 'ਤੇ ਕੀਤੇ ਸੀਗੇ। ਪੰਜ ਹਮਲੇ ਪੰਜਾਬ 'ਤੇ ਕੀਤੇ ਸੀ। ਇਹਨਾਂ ਪੰਜਾਂ ਹਮਲਿਆਂ ਬਾਰੇ ਆਪਾਂ ਨੈਕਸਟ ਵੀਡੀਓ ਵਿੱਚ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੋ ਸਟੂਡੈਂਟ ਨਵੇਂ ਜੁੜ ਰਹੇ ਹਨ ਸਾਡੇ ਚੈਨਲ ਨਾਲ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਟੂਡੈਂਟਸ।